ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਸੋ ਦੋਸਤੋ, ਅੱਜ ਲਾਈਵ ਹੋਏ ਆ ਪਿੰਡ ਤਲਵੰਡੀ ਕਲਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਅੱਜਕੱਲ ਸਰਕਾਰੀ ਪੰਜਾ ਚਲਾ ਕੇ ਜੋ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਦੇ ਆ ਜਿਹੜੇ ਘਰ ਤੋੜੇ ਜਾ ਰਹੇ ਆ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਆ, ਪਰ ਕੁਝ ਅਜਿਹੇ ਘਰ ਵੀ ਨੇ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਫਿਰ ਵੀ ਜਿਹੜੀਆਂ ਉਹਨਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ। ਪਹਿਲਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਘਰ ਦੀਆਂ ਦਿਖਾ ਦਿੰਦੇ ਆ ਜਿਨ੍ਹਾਂ ਦਾ ਜਿਹੜਾ ਘਰ ਹੈ ਉਹ ਤੋੜਿਆ ਗਿਆ। ਸੋ ਵਿਅਕਤੀ ਸਾਡੇ ਨਾਲ ਮੌਜੂਦ ਹੈ ਜਿਹਦਾ ਘਰ ਹੈ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਕਮਲਜੀਤ ਸਿੰਘ।
ਕਮਲ ਜੀ, ਕਿੱਥੇ ਦੇ ਰਹਿਣ ਵਾਲੇ ਹੋ, ਕੀ ਐਡਰੈਸ ਇੱਕ ਵਾਰੀ ਦੱਸ ਦਿਓ।
ਤਲਵੰਡੀ ਕਲਾਂ, ਜ਼ਿਲ੍ਹਾ ਲੁਧਿਆਣਾ ਜੀ।
ਸਰ, ਜਿਹੜਾ ਤੁਹਾਡਾ ਘਰ ਹੈ ਉਹ ਕਦੋਂ ਤੋੜਿਆ ਗਿਆ?
ਇਹ 4 ਤਰੀਕ ਨੂੰ ਤੋੜਿਆ ਗਿਆ।
ਇਹ ਕਿਹਨਾਂ ਵੱਲੋਂ ਤੋੜਿਆ ਗਿਆ ਸੀਗਾ?
ਮੁਲਾਜ਼ਮ ਆਏ ਸੀ, ਉਹਨਾਂ ਨੇ ਆ ਕੇ ਤੋੜੇ।
ਮਤਲਬ ਪੀਲਾ ਪੰਜਾ ਆਇਆ ਸੀ ਜਿਹੜਾ ਸਰਕਾਰ ਦਾ, ਜਿਹੜੇ ਕਹਿੰਦੇ ਵੀ ਜਿਹੜੇ ਨਸ਼ੇ ਵੇਚਦੇ ਜਿਨ੍ਹਾਂ ਦੇ ਘਰ ਤੋੜਨੇ, ਉਹੀ ਆਏ ਸੀਗੇ?
ਹਾਂਜੀ।
ਨਾਲ ਮੁਲਾਜ਼ਮ ਸੀਗੇ?
ਹਾਂਜੀ।
ਤੁਹਾਡੇ ਤੇ ਕਿੰਨੇ ਕੁ ਪਰਚੇ ਦਰਜ ਨੇ?
ਮੇਰੇ ਤੇ ਤਾਂ ਕੋਈ ਨਹੀਂ ਹੈਗਾ ਜੀ, ਡੈਡੀ ਦੇ ਪੁਰਾਣੇ ਪਰਚੇ ਆ।
ਕਿੰਨੇ ਸਾਲ ਪੁਰਾਣੇ?
2004 ਤੋਂ ਬਾਅਦ ਕੋਈ ਪਰਚਾ ਨਹੀਂ ਹੋਇਆ।
2004 ਤੋਂ ਬਾਅਦ ਕੋਈ ਪਰਚਾ ਨਹੀਂ ਆਇਆ। ਇਸ ਟਾਈਮ 2025 ਚੱਲਦਾ ਪਿਆ, ਪਰ ਫਿਰ ਵੀ ਜਿਹੜਾ ਘਰ ਤੁਹਾਡਾ ਤੋੜ ਦਿੱਤਾ ਗਿਆ।
ਹੁਣ ਹੋਇਆ ਸੀਗਾ, ਉਹ ਵੀ ਡੋਡਿਆਂ ਦਾ ਸੀ, ਡੋਡਿਆਂ ਦਾ ਸੀਗਾ ਉਹ ਵੀ, ਪਰ ਹੋਰ ਕੋਈ ਡਰੱਗ ਦਾ ਨਹੀਂ ਪਰਚਾ ਸਾਡੇ ਤੇ।
ਤਾਂ ਵੀ ਤੁਹਾਡਾ ਜਿਹੜਾ ਘਰ ਤੋੜ ਦਿੱਤਾ ਗਿਆ?
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੇ ਪਿੰਡ 'ਚ ਹੋਰ ਕਿੰਨੇ ਕੁ ਘਰ ਤੋੜੇ ਗਏ ਇੱਥੇ?
ਚਾਰ ਪੰਜ ਘਰ ਪਿੰਡ ਵਿੱਚ।
ਅੱਛਾ, ਤੁਹਾਡਾ ਪਿੰਡ ਜਿਹੜਾ ਆ ਕਾਫੀ ਬਦਨਾਮ ਵੀ ਹੈਗਾ ਕਿ ਇੱਥੇ ਚਿੱਟਾ ਵਗੈਰਾ ਜਿਹੜਾ ਵਿਕਦਾ ਆ, ਪਰ ਜਿਹੜੇ ਲੋਕੀ ਵੇਚਦੇ ਆ ਕਿ ਉਹਨਾਂ ਦੇ ਵੀ ਘਰ ਤੋੜੇ ਗਏ ਕਿ ਸਿਰਫ ਥੜੀਆਂ ਹੀ ਤੋੜੀਆਂ ਗਈਆਂ ਉਹਨਾਂ ਦੀਆਂ?
ਉਹਨਾਂ ਦੀਆਂ ਥੜੀਆਂ ਹੀ ਤੋੜੀਆਂ ਗਈਆਂ।
ਸਿਰਫ ਥੜੀਆਂ ਤੋੜੀਆਂ ਤਾਂ ਤੁਹਾਡਾ ਘਰ ਤੋੜਿਆ। ਤੁਸੀਂ ਪੁੱਛਿਆ ਨਹੀਂ ਸਰਕਾਰ ਤੋਂ ਕਿ ਜਦ ਸਾਡੇ ਉੱਤੇ ਕੋਈ ਇਦਾਂ ਦੀ ਕੋਈ ਚੀਜ਼ ਨਹੀਂ ਕਿ ਫਿਰ ਸਾਡਾ ਘਰ ਕਿਉਂ ਤੋੜਿਆ ਗਿਆ, ਜਦ ਕਿ ਮੇਰੇ ਫਾਦਰ ਦੇ ਉੱਤੇ ਜਿਹੜਾ ਸਿਰਫ ਡੋਡਿਆਂ ਦਾ ਪਰਚਾ ਸੀਗਾ, ਜਦ ਕਿ ਚਿੱਟੇ ਦਾ ਨਹੀਂ ਸੀਗਾ। ਕੋਈ ਚਿੱਟੇ ਦਾ ਪਰਚਾ ਵੀ ਸੀਗਾ ਤੁਹਾਡੇ ਤੇ?
ਨਹੀਂ, ਨਹੀਂ, ਕੋਈ ਨਹੀਂ ਹੈਗਾ ਚਿੱਟੇ ਦਾ ਪਰਚਾ।
ਡੋਡਿਆਂ ਦੇ ਪਰਚੇ ਹੋਣ ਦੇ ਕਰਕੇ 2006 ਜਾਂ 2004 ਦੇ ਜਿਸ ਮੁਤਾਬਿਕ ਤੁਸੀਂ ਦੱਸਦੇ ਪਏ ਹੋ, ਫਿਲਹਾਲ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਉਹ ਪਰਚੇ ਤੋਂ ਬਾਅਦ, ਉਸ ਤੋਂ ਬਾਅਦ ਵੀ ਤੁਹਾਡਾ ਹੁਣ ਇੰਨੇ ਸਮੇਂ ਕੋਈ ਪਰਚਾ ਵੀ ਨਹੀਂ ਹੋਇਆ ਤੁਹਾਡੇ ਤੇ?
ਇਹ ਹੁਣ ਹੋਇਆ ਜੀ, 2025 ਚ ਆਈ।
ਉਸ ਤੋਂ ਪਹਿਲੇ ਕੋਈ ਨਹੀਂ ਹੋਇਆ?
ਨਹੀਂ, ਉਸ ਤੋਂ ਪਹਿਲੇ ਕੋਈ ਨਹੀਂ।
ਤੇ ਜਿਹੜੇ ਪਰਚੇ ਹੁਣ ਹੋਏ ਆ, ਜਿਹੜੇ ਪਹਿਲੇ ਪਰਚੇ ਹੋਏ, ਕਿ ਉਹਦੇ ਵਿੱਚ ਤੁਹਾਡੇ ਘਰਦਿਆਂ ਨੂੰ ਸਜ਼ਾ ਹੋਈ?
ਨਹੀਂ ਹੋਈ ਸਜ਼ਾ, ਇੱਕ ਪਰਚੇ ਜਿਹੜਾ 2004 ਚ, ਉਹ 'ਚ ਹੋਈ।
ਬਾਕੀਆਂ ਦੇ ਵਿੱਚ ਨਹੀਂ ਹੋਈ?
ਨਹੀਂ, ਨਹੀਂ, ਬਾਕੀ।
ਮਤਲਬ ਕਿਤੇ ਨਾ ਕਿਤੇ ਆਪਾਂ ਇਹ ਵੀ ਚੀਜ਼ ਕਹਿ ਸਕਦੇ ਹਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਕਈ ਵਾਰੀ ਲੋਕਾਂ ਦੇ ਉੱਤੇ ਨਜਾਇਜ਼ ਪਰਚੇ ਪਾਉਂਦਾ ਹੈ, ਕੋਰਟ ਉਹਨਾਂ ਨੂੰ ਬਰੀ ਵੀ ਕਰਦੀ ਹੈ। ਤੁਹਾਨੂੰ ਵੀ ਇਹ ਚੀਜ਼ ਸ਼ਾਇਦ ਚੀਜ਼ ਪਤਾ ਹੋਊਗੀ, ਜਦੋਂ ਪੁਲਿਸ ਪ੍ਰਸ਼ਾਸਨ ਕਿਸੇ ਉੱਤੇ ਪਰਚਾ ਦਿੰਦਾ ਹੈ, ਉਹਨੂੰ ਗਿਲਟੀ ਨਹੀਂ ਫੀਲ ਕੀਤਾ ਜਾਂਦਾ ਜਦ ਤੱਕ ਮਾਨਯੋਗ ਕੋਰਟ ਨਹੀਂ ਉਹਨਾਂ ਨੂੰ ਸਜ਼ਾ ਦਿੰਦੀ ਕਿ ਹਾਂ ਠੀਕ ਹੈ, ਇਹ ਦੋਸ਼ੀ ਸੀਗਾ, ਤਦ ਤੱਕ ਜਿਹੜਾ ਉਹਨੂੰ ਦੋਸ਼ੀ ਨਹੀਂ ਮੰਨਿਆ ਜਾਂਦਾ।
ਨਹੀਂ, ਮੈਂ ਮਤਲਬ ਸਮਝਿਆ ਨਹੀਂ।
ਸਰ, ਜਦੋਂ ਕਿਸੇ ਦੇ ਪੁਲਿਸ ਪ੍ਰਸ਼ਾਸਨ ਪਰਚਾ ਕਰਦਾ ਹੈ, ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਕਾਫੀ ਇਦਾਂ ਦੇ ਪੁਲਿਸ ਵਾਲਿਆਂ ਨੇ ਪਰਚੇ ਕੀਤੇ ਹੋਣੇ ਜਿਹੜੇ ਲੋਕੀ ਬਰੀ।
ਹਾਂਜੀ, ਹਾਂਜੀ।
ਤੇ ਇਹ ਵੀ ਹੋਇਆ ਜਿਹੜੇ ਪਰਚੇ ਦਿੰਦੀ ਹੈ, ਇਹ ਚੀਜ਼ਾਂ ਕਾਫੀ ਵਾਰੀ ਸਾਹਮਣੇ ਵੀ ਆਈਆਂ, ਕੋਰਟਾਂ ਦੇ ਵਿੱਚ ਵੀ ਕਾਫੀ ਲੋਕੀ ਬਰੀ ਹੋਈ ਆ ਜਦੋਂ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਤੇ ਪਰਚਾ ਦਿੱਤਾ, ਉਸ ਦੇ ਬਾਵਜੂਦ।
ਬਾਰੇ ਨਹੀਂ ਆਪਾਂ ਨੂੰ ਪਤਾ।
ਕੀ ਲੱਗਦਾ ਹੈ ਕਿ ਸਰਕਾਰ ਜੋ ਕਰ ਰਹੀ ਹੈ ਉਹ ਸਹੀ ਕਰ ਰਹੀ ਹੈ?
ਨਹੀਂ, ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਊਗਾ ਹੁਣ।
ਨਹੀਂ, ਵੋਟਾਂ ਤੇ ਦੇਖੋ ਸਾਡੇ ਵਰਗੇ ਆਮ ਲੋਕਾਂ ਨੇ ਪਾਈਆਂ ਸੀ, ਤੁਹਾਨੂੰ ਕੀ ਲੱਗਦਾ ਸਹੀ ਕਰਦੀ ਪਈ ਹੈ ਸਰਕਾਰ?
ਸਾਨੂੰ ਤਾਂ ਗਲਤ ਹੀ ਲੱਗਣਾ ਜੀ, ਸਾਡਾ ਤਾਂ ਘਰ ਢਾਹ ਦਿੱਤਾ।
ਸੋ ਇੱਥੇ ਲੇਡੀਜ਼ ਮੌਜੂਦ ਆ, ਗੱਲਬਾਤ ਕਰਦੇ ਆ। ਆਂਟੀ, ਇੱਕ ਬੜਾ ਸਿੰਪਲ ਜਿਹਾ ਸਵਾਲ ਆ ਤੁਹਾਡੇ ਨਾਲ ਮੈਂ ਕਰਨ ਲੱਗਾ। ਕਈ ਵਾਰੀ ਕੀ ਹੁੰਦਾ, ਦੇਖੋ ਮੰਨ ਲਓ ਹੁਣ ਜਿੱਦਾਂ ਤੁਸੀਂ ਹੋ, ਠੀਕ ਹੈ, ਕੋਈ ਵਿਅਕਤੀ ਹੈ, ਬੜੀ ਮੁਸ਼ਕਲ ਦੇ ਨਾਲ ਆਪਣਾ ਘਰ-ਬਾਰ ਬਣਾਉਂਦਾ ਹੈ, ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਉਹਦੇ ਗਾਂਹ ਨਿਆਣੇ ਹੁੰਦੇ ਆ, ਨਿਆਣੇ ਵੱਡੇ ਹੋ ਜਾਂਦੇ, ਕਈ ਵਾਰੀ ਉਹ ਮਾਂ-ਪਿਓ ਨੂੰ ਪੁੱਛਦੇ ਆ ਨਿਆਣੇ, ਕਈ ਵਾਰੀ ਨਹੀਂ ਪੁੱਛਦੇ। ਹੁਣ ਕਈ ਕੀ ਹੁੰਦਾ ਵਾ, ਕਈ ਮਾਂ-ਪਿਓ ਇਦਾਂ ਦੇ ਜਿਹੜੇ ਆਪਣੇ ਨਿਆਣੇ ਤੋਂ ਬਹੁਤ ਦੁਖੀ ਆ, ਤੁਹਾਨੂੰ ਵੀ ਪਤਾ ਹੀ ਹੋਣਾ, ਤੁਸੀਂ ਵੀ ਇਦਾਂ ਦੇ ਲੋਕੀ ਦੇਖੇ ਹੋਣੇ ਆ।
ਹਾਂਜੀ।
ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਮਾਂ-ਪਿਓ ਪਹਿਲੇ ਹੀ ਆਪਣੇ ਨਿਆਣੇ ਤੋਂ ਦੁਖੀ ਆ, ਉਤੋਂ ਉਹ ਗਲਤ ਕੰਮ ਕਰਦੇ ਪਏ ਆ, ਤੇ ਸਰਕਾਰ ਆ ਕੇ ਜਦੋਂ ਘਰ ਤੋੜ ਦਿੰਦੀ ਆ ਤੇ ਬੁੱਢੇ ਮਾਂ-ਪਿਓ ਉਸ ਟਾਈਮ ਕਿੱਥੇ ਜਾਣਗੇ?
ਬਹੁਤ ਦੁੱਖ ਲੱਗਦਾ ਜੀ।
ਕਿਉਂਕਿ ਹੈਰਾਨਗੀ ਵਾਲੀ ਗੱਲ ਹੈ ਕਿ ਜੇ ਗਲਤੀ ਬੱਚਾ ਕਰਦਾ ਪਿਆ, ਮਾਂ-ਪਿਓ ਵਿਚਾਰੇ ਹੁਣ ਨਾ ਨਿਆਣੇ ਨੂੰ ਕੁਝ ਕਹਿ ਸਕਦੇ ਨਾ ਕੁਝ, ਉਹ ਤਾਂ ਅੱਗੇ ਮੁੰਡਾ ਪੁੱਛਦਾ ਨਹੀਂ ਪਿਆ ਆਪਣੇ ਮਾਪਿਆਂ ਨੂੰ, ਉਸ ਦੇ ਬਾਵਜੂਦ ਜਿਹੜਾ ਘਰ ਹੈ ਉਹ ਵੀ ਤੋੜ ਕੇ ਬੇਘਰ ਕਰ ਦਿੰਦੇ ਆ।
ਇਹ ਜਿਹੜਾ ਘਰ ਨਾ ਇਹਨਾਂ ਨੇ ਹਰਿਆਣੇ ਤੋਂ ਜ਼ਮੀਨ ਵੇਚੀ ਸੀ, ਉਦੋਂ ਦਾ ਬਣਾਇਆ। ਇਹਨਾਂ ਨੇ ਨਸ਼ੇ ਦੇ ਸਿਰ ਤੋਂ ਘਰ ਨਹੀਂ ਇਹ ਬਣਿਆ। ਕੁਛ ਇਹਨਾਂ ਨੇ ਜ਼ਮੀਨਾਂ ਵੇਚੀਆਂ, ਇਹਨਾਂ ਕੋਲ ਪੈਸਾ ਕਾਫੀ ਸੀ ਤੇ ਕੁਛ ਏਦਾਂ ਨੇ ਤਿੰਨ ਚਾਰ ਭਰਾ ਸੀ, ਇਹਨਾਂ ਨੇ ਆਪਸ ਵਿੱਚ ਵੰਡ ਲਿਆ। ਇਹ ਇਹਨਾਂ ਦੀ ਜਗ੍ਹਾ ਹਿੱਸੇ ਆ ਗਈ, ਇਹਨਾਂ ਨੇ ਘਰ ਬਾਰ ਬਣਾ ਲਿਆ, ਪਰ ਇਹਨਾਂ ਨੇ ਫਿਰ ਵੀ ਬਹੁਤ ਜ਼ਿਆਦਾ ਧੱਕਾ ਹੋਇਆ, ਬਹੁਤ ਜ਼ਿਆਦਾ, ਥੋੜਾ ਵੀ ਨਹੀਂ।
ਤੁਸੀਂ ਆਂਢ ਗੁਆਂਢ 'ਚ ਹੀ ਰਹਿੰਦੇ ਮਤਲਬ?
ਨਹੀਂ, ਮੈਂ ਸਾਬਕਾ ਸਰਪੰਚ ਹਾਂ।
ਅੱਛਾ, ਤੁਸੀਂ ਸਾਬਕਾ ਸਰਪੰਚ ਹੋ, ਤੇ ਕੀ ਲੱਗਦਾ ਹੈ ਕਿ ਸਰਕਾਰ ਇਹ ਸਭ ਕੁਝ ਠੀਕ ਕਰਦੀ ਪਈ ਹੈ?
ਨਹੀਂ, ਨਹੀਂ, ਗਲਤ ਕਰ ਰਹੀ।
ਇਹ ਹੋਣਾ ਚਾਹੀਦਾ?
ਨਹੀਂ।
ਜਿਹੜੇ ਵੱਡੇ ਤਸਕਰ ਹੈਗੇ?
ਜਿਹੜੇ ਵੱਡੇ ਕਰਦੇ ਉਹਨਾਂ ਨਾਲ ਕਰੋ, ਜਿਹੜੇ ਜਾਇਜ਼ ਇਹਨਾਂ ਨੂੰ ਧੱਕਾ ਨਾ
ਕੀ ਲੱਗਦਾ ਹੈ ਹੁਣ ਹਰ ਕੋਈ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਸ਼ਖਸ ਆ ਉਹ ਬਦਨਾਮ ਹੁੰਦਾ, ਜਿਹੜਾ ਸਮਾਨ ਵੇਚਦਾ। ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਸ਼ਖਸ ਬਦਨਾਮ ਨੇ, ਕੀ ਉਹਨਾਂ ਦੇ ਘਰ ਟੁੱਟੇ ਨੇ?
ਟੁੱਟੇ ਨੇ, ਥੜੀਆਂ ਨੇ, ਮਤਲਬ ਥੜੀਆਂ ਟੁੱਟੀਆਂ ਥੋੜ੍ਹੀਆਂ, ਵੱਧ ਰਹੇ ਜੇ ਥੋੜੇ ਥੋੜੇ ਜਿਹੇ ਢਾਏ।
ਮਤਲਬ ਘਰ ਨਹੀਂ ਢਾਏ, ਘਰ ਇਹਨਾਂ ਦਾ ਢਾਹ ਦਿੱਤਾ ਤੇ ਜਿਹੜੇ ਸਮਾਨ ਵੇਚਦੇ ਉਹਨਾਂ ਦੀ ਥੜੀਆਂ ਤੋੜ ਦਿੱਤੀਆਂ।
ਥੜੀਆਂ ਉਹਨਾਂ ਤੇ ਕੋਈ ਨਹੀਂ, ਬਸ ਉਹ ਪਤਾ ਨਹੀਂ ਕੀ ਹੋਇਆ ਕੀ ਨਹੀਂ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ।
ਤੇ ਕਿੰਨੇ ਕੁ ਆਂਟੀ ਤੁਹਾਡੇ ਹਿਸਾਬ ਨਾਲ ਉਹਨਾਂ ਦੇ ਉੱਤੇ ਪਰਚੇ ਹੋਣਗੇ?
ਇਹ ਨਹੀਂ ਪਤਾ ਪੁੱਤ ਮੈਨੂੰ।
ਕੀ ਨਾਮ ਕੀ ਆਂਟੀ ਉਹਨਾਂ ਦੇ?
ਨਾਂ ਤੇ ਕਾਫੀ, ਹੁਣ ਲਿਸਟ 'ਚ ਹੀ ਪਤਾ ਲੱਗੂਗਾ, ਨਾਂ ਤੇ ਕਾਫੀ।
ਚਲੋ ਬਿਲਕੁਲ, ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਨਾਮ ਲੈਣ ਨਾਲ ਕਈ ਵਾਰੀ ਦੁਸ਼ਮਣੀਆਂ ਪੈ ਜਾਂਦੀਆਂ, ਸੋ ਅਸੀਂ ਤੁਹਾਨੂੰ ਫੋਰਸ ਵੀ ਨਹੀਂ ਕਰਦੇ ਕਿ ਤੁਸੀਂ ਨਾਮ ਲਓ, ਪਰ ਕੀ ਲੱਗਦਾ ਹੈ ਕਿ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ 2027 ਦੇ ਵਿੱਚ ਜਿਹੜੇ ਹੁਣ ਇਲੈਕਸ਼ਨ ਆ ਰਹੇ ਆ, ਕਿਉਂਕਿ ਇੰਨਾ ਜਿਹੜਾ ਲੰਬਾ 3 ਸਾਲ ਜਿਹੜੇ ਨਿਕਲ ਚੁੱਕੇ ਆ ਤੇ ਲੋਕੀ ਸਰਕਾਰ ਨੂੰ ਗਾਲਾਂ ਕੱਢਦੇ ਪਏ ਸੀਗੇ ਕਿ ਸਰਕਾਰ ਕਿਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦੀ ਪਈ, ਹੁਣ ਇਹ ਆਪਾਂ ਗੱਲ ਕਹਿ ਸਕਦੇ ਹਾਂ ਕਿ 2027 ਦੇ ਵਿੱਚ ਇੱਕ ਨਸ਼ੇ ਦਾ ਮੁੱਦਾ ਰੱਖ ਕੇ ਹੁਣ ਵੋਟਾਂ ਮੰਗਣ ਜਾਣਗੀਆਂ ਕਿ ਅਸੀਂ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਘਰ ਤੋੜ ਦਿੱਤੇ, ਕਿ ਅਸਲ ਦੇ ਵਿੱਚ ਨਸ਼ਾ ਤਸਕਰ ਦੇ ਘਰ ਟੁੱਟੇ ਨੇ?
ਹਾਂ, ਟੁੱਟੇ ਨੇ।
ਤੇ ਜਿਹੜੇ ਇਹ ਨੇ, ਇਹ ਵੀ ਨਸ਼ਾ ਤਸਕਰ ਸੀਗੇ?
ਨਹੀਂ, ਇਹ ਤੇ ਧੱਕਾ ਹੈ, ਧੱਕਾ ਪਹਿਲਾਂ ਇਹਨਾਂ ਕੀਤਾ ਵਾ 2004 ਤੋਂ, ਇਹਨਾਂ ਦੇ ਪਰਚਾ ਕੋਈ ਨਹੀਂ, ਹੁਣ ਵੀ ਉਹ ਵੀ ਲਾਗ ਡਾਟ ਨਾਲ ਪਰਚਾ ਹੋਇਆ ਵਾ, ਕੋਈ ਪਰਚਾ ਨਹੀਂ, ਉਹ ਵੀ ਬਰੀ ਨੇ। ਇਹ ਬਹੁਤ ਜ਼ਿਆਦਾ ਧੱਕਾ ਹੋਇਆ।
ਮਤਲਬ ਇਹ ਜਿਹੜੀ ਸਾਰੀਆਂ ਚੀਜ਼ਾਂ ਹੋ ਰਹੀਆਂ, ਨਜਾਇਜ਼ ਹੋ ਰਹੀਆਂ?
ਨਜਾਇਜ਼ ਹੋ ਰਹੀਆਂ।
ਇਹ ਪਿੰਡ ਦੇ ਵਿੱਚ ਕੀ ਲੱਗਦਾ ਕੌਣ ਕਰਾ ਰਿਹਾ?
ਬਸ ਏਦਾਂ ਹੀ ਹਮਾ ਤਮਾ ਹੀ ਲਾਗ ਡਾਟ ਪਾਰਟੀ, ਆਮ ਪਾਰਟੀ, ਏਦਾਂ ਹੀ ਬਸ ਇੱਕ ਦੂਜੇ ਨਾਲ ਲੱਗਦੇ ਨੇ। ਅਸੀਂ ਕੱਟੜ ਕਾਂਗਰਸੀਏ ਹਾਂ।
ਹੁਣ ਕੱਲ ਨੂੰ ਇਹ ਨਾ ਹੋਵੇ ਕਿ ਤੁਹਾਡਾ ਬਿਆਨ ਵੀ ਚੱਕ ਕੇ ਇਹ ਕਹਿਣ ਕਿ ਕੱਟੜ ਕਾਂਗਰਸੀ ਜੀ ਤਾਂ ਬੋਲਣ ਡਏ ਆ ਸਾਡੀ ਪਾਰਟੀ ਦੇ ਖਿਲਾਫ।
ਨਹੀਂ, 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 ਸਾਨੂੰ ਵੀ, ਅਸੀਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਦਾ ਜਿਹੜਾ ਸਾਨੂੰ ਕੋਈ ਡਰ ਵਾ।
ਬਿਲਕੁਲ, ਬਿਲਕੁਲ। ਸੋ ਲੋਕੀ ਹੋਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ।
ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ ਭਾਜੀ? ਹਾਂਜੀ। ਕੀ ਲੱਗਦਾ ਭਾਜੀ, ਜਿਹੜਾ ਆਹ ਘਰ ਟੁੱਟਿਆ ਹੈ, ਠੀਕ ਸੀਗਾ?
ਨਹੀਂ, ਠੀਕ ਤਾਂ ਨਹੀਂ ਹੋਇਆ। ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ ਬਣਾਇਆ ਵਾ, ਕੰਮ ਚਲੋ ਕਰਦੇ ਸੀਗੇ ਭੁੱਕੀ ਦਾ, ਬਾਹਲਾ ਵੀ ਨਹੀਂ ਕਰਦੇ।
ਕਿੰਨੇ ਸਮੇਂ ਤੋਂ ਇੱਥੇ ਰਹਿੰਦੇ ਪਏ ਭਾਜੀ ਇਹ? ਕੀ ਮਤਲਬ ਇਹਨਾਂ ਦੇ ਉੱਤੇ ਕੋਈ ਲੜਾਈ ਝਗੜੇ ਦੇ ਪਰਚੇ ਜਾਂ ਕਿਸੇ ਹੋਰ ਤਰ੍ਹਾਂ ਦੇ ਕੁਛ ਇਹਨਾਂ ਦੇ?
ਨਹੀਂ, ਕੋਈ ਏਦਾਂ ਦਾ ਪਰਚਾ ਨਹੀਂ ਹੈਗਾ, ਕਾਫੀ ਪੁਰਾਣੇ ਟਾਈਮ ਤੋਂ ਰਹਿ ਰਹੇ ਨੇ। ਪਹਿਲਾਂ ਕੁੱਲੀ ਹੁੰਦੀ ਸੀ, ਫਿਰ ਇਹਨਾਂ ਜ਼ਮੀਨ ਵੇਚ ਕੇ ਆਪਣਾ ਹਰਿਆਣੇ ਤੋਂ ਘਰ ਬਣਾਇਆ।
ਮਤਲਬ ਨਸ਼ੇ ਦੇ ਵਿੱਚੋਂ ਇਹਨਾਂ ਨੇ ਕੁਛ ਨਹੀਂ ਕਮਾਇਆ?
ਨਹੀਂ, ਨਸ਼ੇ ਦਾ ਕੋਈ ਨਹੀਂ।
ਉਹਦੇ ਬਾਵਜੂਦ ਘਰ ਤੋੜ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ?
ਬਿਲਕੁਲ ਨਜਾਇਜ਼ ਹੈ ਜੀ, ਜਿਨ੍ਹਾਂ ਦੇ ਕਾਰਵਾਈ ਹੋਣੀ ਚਾਹੀਦੀ ਸੀ, ਮੋਟੇ ਜਿਨ੍ਹਾਂ ਦੇ ਪਰਚੇ ਨੇ, ਉਹਨਾਂ ਦੇ ਕੋਈ ਨਹੀਂ ਹੋਈ ਹੈ।
ਤੁਹਾਡੇ ਲਾਗੇ ਗੰਨਾ ਪਿੰਡ ਪੈਂਦਾ ਹੈ, ਜੋ ਸਭ ਤੋਂ ਜ਼ਿਆਦਾ ਮਸ਼ਹੂਰ ਹੈ, ਜਿੱਥੇ ਸਪਲਾਈ ਹੁੰਦੀ ਹੈ, ਉੱਥੇ ਕਿਸੇ ਦੇ ਘਰ ਤੋੜੇ ਗਏ, ਤੁਹਾਡੇ ਨੋਟਿਸ ਦੇ ਵਿੱਚ ਆਇਆ ਹੁਣ ਤੱਕ?
ਪੂਰੇ ਉਹ ਫਾਰਮੈਲਿਟੀਆਂ ਕੀਤੀਆਂ, ਕੰਧਾਂ ਕੁੰਧਾਂ ਢਾਈਆਂ, ਕੋਈ ਜ਼ਿਆਦਾ ਉਹ ਨਹੀਂ ਕੀਤਾ ਹੈਗਾ।
ਮਤਲਬ ਇਹ ਆਪਾਂ ਚੀਜ਼ ਕਹਿ ਸਕਦੇ ਹਾਂ, ਸ਼ਾਇਦ ਹੋ ਸਕਦਾ ਇਹ ਚੀਜ਼ ਕਿ ਜਾਣ ਕੇ ਆਹ ਚੀਜ਼ ਕਰਦੇ ਪਏ ਆ ਕਿ ਕੱਲ ਨੂੰ ਸਾਨੂੰ ਮਹੀਨਾ ਜਿਹੜਾ ਆ ਉਹ ਥੋੜਾ ਵਧੀਆ ਮਿਲ ਜਾਏ ਤੇ ਜਿਹੜੇ ਆਮ ਲੋਕਾਂ ਦੇ ਘਰ ਤੋੜ ਕੇ ਉਹਨਾਂ ਨੂੰ।
ਉਹ ਕੋਈ ਇਸਦਾ ਬਾਹਲਾ ਫਾਇਦਾ ਨਹੀਂ ਹੋਣਾ। ਪਹਿਲਾਂ 3 ਸਾਲ ਕਿੱਥੇ ਸੀਗੇ? ਚਿੱਟਾ ਤਾਂ ਇੰਨੇ ਸਾਲਾਂ ਤੋਂ ਵਿਕ ਰਿਹਾ। ਪੀਲਾ ਪੰਜਾ ਪਹਿਲਾਂ ਵੀ ਚੱਲ ਸਕਦਾ 3 ਸਾਲ, ਹੁਣ ਕਿਉਂ ਚੱਲਿਆ?
ਇਹ ਵੀ ਚੀਜ਼ ਹੋ ਸਕਦੀ ਸੀ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਆ, ਜਿਸ ਤਰ੍ਹਾਂ ਤੁਸੀਂ ਉਹਦੇ ਘਰ ਤੋੜਦੇ ਪਏ ਹੋ, ਤਾਂ ਤੁਸੀਂ ਸਜ਼ਾ ਹੀ ਉਹਨੂੰ ਉਸ ਤਰੀਕੇ ਦੀ ਦੇ ਦਿਓ, ਕਿਉਂਕਿ ਅੱਗੇ ਵੀ ਜਿੱਥੇ ਪੁਲਿਸ 'ਚ ਧੱਕਾ ਕਰਦੀ ਹੋਈ ਨਜ਼ਰ ਆਉਂਦੀ ਹੈ, ਲੋਕਾਂ ਦੇ ਉੱਤੇ ਨਜਾਇਜ਼ ਪਾਊਡਰ ਪਾਉਂਦੀ ਨਜ਼ਰ ਆਉਂਦੀ ਹੈ, ਤੇ ਜਿਹੜੇ ਨਸ਼ਾ ਤਸਕਰ ਹੈਗੇ ਤੁਸੀਂ ਉਹਨਾਂ ਦੇ ਉੱਤੇ ਪਾਊਡਰ ਪਾ ਕੇ ਉਹਨਾਂ ਨੂੰ ਪੱਕੇ ਅੰਦਰ ਕਰਾ ਦਿਓ ਕਿ ਤੁਹਾਨੂੰ ਇਦਾਂ ਦੀ ਚੀਜ਼ ਦੀ ਲੋੜ ਹੀ ਨਾ ਪਵੇ।
ਕੋਈ ਨੋਟਿਸ ਨਹੀਂ, ਕੋਈ ਵਾਰਨਿੰਗ ਨਹੀਂ ਦਿੱਤੀ ਇਹਨਾਂ ਨੂੰ। ਸਿਰਫ ਦੋਨੇ ਲੇਡੀਜ਼ ਘਰੇ ਸੀਗੀਆਂ, ਫਿਰ ਉਹ ਕਿਸੇ ਨੇ ਗੱਲ ਨਹੀਂ ਕੀਤੀ, ਮਤਲਬ ਕਿ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਸੀਗਾ।
ਤੇ ਪਿੰਡ ਦੇ ਲੋਕੀ ਇਕੱਠੇ ਹੋ ਕੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਬੰਦੇ ਸਹੀ ਨੇ?
ਨਹੀਂ, ਉਹ ਅਸੀਂ ਕੀਤੀ ਸੀਗੀ, ਬਸ ਉਹ ਬਚਾਅ ਚਲੋ ਹੋ ਗਿਆ, ਕੰਧਾਂ ਢਵਾਈਆਂ ਨੇ। ਬਾਕੀ ਇਹਦਾ ਛੱਡੋ, ਪਰਲੀ ਸਾਈਡ ਕੁੱਲੀਆਂ ਨੇ, ਉਹਨਾਂ ਦਾ ਕੀ ਕਸੂਰ ਆ? ਸਾਰੀਆਂ ਕੁੱਲੀਆਂ ਢਾਤੀਆਂ, ਪਰ ਉਹ ਗਰੀਬ ਲੋਕ ਬੈਠੇ ਨੇ, ਕਬਾੜ ਦਾ ਕੰਮ ਕਰਦੇ।
ਉਹਨਾਂ ਦੀ ਵੀ ਕੁੱਲੀਆਂ ਪੀਲੇ ਪੰਜੇ ਨੇ ਢਾਈਆਂ?
ਪੰਜੇ ਨੇ, ਰੇਲਵੇ ਵਿੱਚ ਨਾਲ ਸੀਗਾ ਮਹਿਕਮਾ, ਨਾਲ ਪੰਜਾਬ ਪੁਲਿਸ ਸੀ ਸਾਰੀ ਜ਼ਿਲ੍ਹੇ ਦੀ।
ਪਰ ਕਈ ਕਹਿੰਦੇ ਆ ਕਿ ਜਿਹੜੀ ਉਹ ਕੁੱਲੀਆਂ ਢਾਈਆਂ ਗਈਆਂ, ਉਹ ਰੇਲਵੇ ਪ੍ਰਸ਼ਾਸਨ ਨੇ ਢਾਈਆਂ ਆਪਣੀ ਜਗ੍ਹਾ ਖਾਲੀ ਕਰਵਾਉਣ ਲਈ।
ਚਲੋ ਕੋਈ ਪ੍ਰੋਸੀਜਰ ਹੁੰਦਾ, ਕੋਈ ਨੋਟਿਸ ਦੇ ਕੇ ਕੋਈ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਕੋਈ ਸਮਾਨ ਕੱਢਣ ਦਾ। ਇਹ ਤਾਂ ਨਹੀਂ ਵੀ ਬੱਚੇ ਅੰਦਰ ਬੈਠੇ ਆ, ਲੇਡੀਜ਼ ਅੰਦਰ ਬੈਠੀਆਂ, ਤੁਸੀਂ ਜਾਂ ਚਲਾ
ਕਈ ਦਿਨ ਤੇ ਉਹ ਭੁੱਖੇ ਰਹੇ ਨੇ।
ਹਾਂਜੀ।
ਕਈ ਦਿਨ ਤੇ ਉਹ ਭੁੱਖੇ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਕਿਉਂ ਵਿਚਾਰੇ ਬੱਚੇ, ਛੋਟੇ ਛੋਟੇ ਬੱਚੇ, ਬਜ਼ੁਰਗ ਨੇ, ਰੋਂਦੀਆਂ ਨੇ ਆ ਕੇ।
ਕੀ ਤੁਸੀਂ ਆਂਟੀ ਪਸੰਦ ਕਰਦੇ ਹੋ ਕਿ ਪੰਜਾਬ ਦੇ ਵਿੱਚੋਂ ਚਿੱਟਾ ਰਹਿਣਾ ਚਾਹੀਦਾ ਜਾਂ ਖਤਮ ਹੋ ਜਾਣਾ ਚਾਹੀਦਾ? ਕੀ ਪਸੰਦ ਕਰਦੇ ਹੋ?
ਨਹੀਂ, ਅਸੀਂ ਤਾਂ ਆਹਨੇ ਚਿੱਟਾ ਖਤਮ ਹੋਣਾ ਚਾਹੀਦਾ, ਪਰ ਇਹ ਵਾ ਵੀ ਧੱਕਾ ਨਾ ਕਿਸੇ ਨਾਲ ਹੋਵੇ।
ਪਰ ਜਿਹੜੇ ਹੁਣ ਲੋਕਾਂ ਦੇ ਘਰ ਤੋੜਦੇ ਪਏ ਆ ਕਈ ਬੱਚੇ, ਉਹ ਜਿੱਦਾਂ ਫਿਰ ਜਿੱਦਾਂ ਪਹਿਲੀ ਗੱਲ ਹੋਈ ਸੀ, ਕਈ ਬੱਚੇ ਆਪਣੇ ਮਾਪਿਆਂ ਨੂੰ ਪੁੱਛਦੇ ਆ, ਕਈ ਨਹੀਂ ਪੁੱਛਦੇ। ਸ਼ੁਰੂਆਤੀ ਤੋਂ ਮਾਪਿਆਂ ਨੇ ਮਿਹਨਤ ਕਰਕੇ ਘਰ ਬਣਾਇਆ ਹੁੰਦਾ, ਬੱਚਾ ਗਲਤੀ ਕਰਦਾ ਹੈ, ਉਹਦੀ ਜਿਹੜੀ ਸਜ਼ਾ ਮਾਪਿਆਂ ਨੂੰ ਕਾਹਦੇ ਵਾਸਤੇ ਮਿਲੇ?
ਮਾਂ ਪਿਓ ਦਾ ਕੀ ਕਸੂਰ? ਮਾਂ ਪਿਓ ਦਾ ਤਾਂ ਕੋਈ ਕਸੂਰ ਨਹੀਂ।
ਜੇ ਤਾਂ ਕਈ ਮਾਪਿਓ ਨਾਲ ਰਲ ਕੇ ਕਰਵਾਉਂਦੇ ਆ, ਚਲੋ ਉਹ ਤੇ ਗਲਤ ਨੇ। ਜਿਹੜੇ ਆਪ ਆਪਣੇ ਬੱਚੇ ਤੋਂ ਦੁਖੀ ਹੋਏ ਪਏ, ਉਹਨਾਂ ਨੂੰ ਵੀ ਬੇਘਰ ਕਰ ਦੇਣਾ, ਨਾ ਤਾਂ ਉਹਨਾਂ ਦੇ ਸਿਰ ਉੱਤੇ ਹੁਣ ਛੱਤ ਰਹੀ ਹੈ ਤੇ ਨਾ ਕਿਤੇ ਮੁੰਡੇ ਦਾ ਸਾਥ ਹੈ।
ਸਾਥ ਹੈ। ਗਲਤ ਕਰ ਰਹੀ ਹੈ, ਜੋ ਵੀ ਹੋ ਰਿਹਾ ਗਲਤ ਕਰ ਰਹੀ ਹੈ। ਪਹਿਲਾਂ 3 ਸਾਲ ਕਿੱਥੇ ਸੀ ਸਰਕਾਰ? ਇਹ ਤਾਂ ਡਰਾਮੇ ਆ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਜੇ ਕਾਰਵਾਈ ਹੋਵੇ ਤਾਂ ਸਿਰਫ ਚਿੱਟੇ ਵਾਲਿਆਂ ਦੇ ਉੱਤੇ ਹੋਵੇ?
ਚਿੱਟੇ ਵਾਲਿਆਂ ਤੋਂ ਹੋਵੇ, ਪਰ ਪਹਿਲਾਂ ਹਰ ਇੱਕ ਨੂੰ ਮਹੀਨਾ 10 ਦਿਨ ਦੱਸਣਾ ਚਾਹੀਦਾ। ਨੋਟਿਸ ਦਿਓ ਕਿਸੇ ਨੂੰ, ਕੋਈ ਸਮਾਨ ਕੱਢੇ, ਕੋਈ ਕੁਛ ਕਰੇ, ਕੋਈ ਆਪਣਾ ਇੰਤਜ਼ਾਮ ਕਰੇ। ਇਹ ਥੋੜਾ ਵੀ ਯਕਦਮ ਆ ਕੇ ਕੰਧਾਂ ਹੀ ਢੇਰੀ ਢਹਿ ਢੇਰੀ ਕਰ ਦੇਣੀ ਆ। ਇਹ ਤੇ ਫਿਰ ਸਿੱਧਾ ਅਟੈਕ ਹੀ ਆ ਅਗਲੇ ਨੂੰ।
ਮਤਲਬ ਪਾਕਿਸਤਾਨ ਬਣਦਾ ਪਿਆ ਇੱਕ ਤਰ੍ਹਾਂ।
ਹਾਂਜੀ, ਇਹ ਸਿੱਧਾ ਅਟੈਕ ਹੀ ਆ ਫਿਰ।
ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਤੁਹਾਡੇ ਨਾਲ ਹੋਰ ਰੂਬਰੂ ਕਰਾਵਾਂਗੇ, ਜਿਹੜੇ ਲੋਕਾਂ ਦੇ ਨਾਲ ਪਿੰਡਾਂ ਦੇ ਵਿੱਚ ਜਿਹੜੇ ਸਰਕਾਰ ਵੱਲੋਂ ਜਿਹੜੇ ਆ ਉਹ ਧੱਕੇ ਕੀਤੇ ਗਏ, ਲੋਕਾਂ ਦੇ ਨਜਾਇਜ਼ ਜਿਹੜੇ ਘਰ ਤੋੜੇ ਗਏ ਆ। ਜਿਸ ਤਰ੍ਹਾਂ ਤੁਸੀਂ ਇਹ ਘਰ ਦੇਖਿਆ ਜਿਹਦੇ ਵਿੱਚ ਇਹਨਾਂ ਦਾ ਕਹਿਣਾ ਕਿ 2006 ਤੋਂ ਬਾਅਦ ਸਾਡੇ ਉੱਤੇ ਕੋਈ ਪਰਚਾ ਨਹੀਂ ਹੈਗਾ, ਡੋਡਿਆਂ ਦਾ ਪਰਚਾ ਸੀਗਾ, ਚਿੱਟੇ ਦਾ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਹੀਂ ਸੀਗਾ, ਪਰ ਜਿਹੜੇ ਘਰ ਆ ਤੋੜ ਦਿੱਤੇ ਗਏ। ਉੱਥੇ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੀ ਸਰਕਾਰ ਦੀ ਇਹ ਨੀਤੀ ਆ ਉਹ ਗਲਤ ਹੈ। ਸਰਕਾਰ ਦੀ ਜਿਹੜੀ ਨੀਤੀ ਹੈ ਬਿਲਕੁਲ ਠੀਕ ਹੈ, ਪਰ ਕਿਤੇ ਨਾ ਕਿਤੇ ਨਾਲ ਇਸ ਚੀਜ਼ ਵੱਲ ਵੀ ਧਿਆਨ ਮਾਰੋ ਕਿ ਕਈ ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਬਿਲਕੁਲ ਨਹੀਂ ਪੁੱਛਦੇ ਹੈਗੇ, ਮਾਪਿਓ ਅੱਗੇ ਹੀ ਆਪਣੇ ਬੱਚਿਆਂ ਤੋਂ ਪਰੇਸ਼ਾਨ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਸਿਰ ਦੀ ਜਿਹੜੀ ਛੱਤ ਆ ਤੁਸੀਂ ਉਹ ਵੀ ਖੋਹ ਲੈਂਦੇ ਹੋ, ਤੇ ਜਿਹੜੇ ਬੱਚੇ ਆ ਉਹ ਵੀ ਆਪਣੇ ਮਾਪਿਆਂ ਨੂੰ ਨਹੀਂ ਪੁੱਛਦੇ, ਤੇ ਆਖਿਰਕਾਰ ਉਹ ਜਿਹੜੇ ਮਾਪਿਓ ਆ ਉਹ ਕਿੱਥੇ ਜਾਣਗੇ? ਜੇ ਸਰਕਾਰ ਵੀ ਉਹਨਾਂ ਦਾ ਹੱਥ ਪੱਲਾ ਨਹੀਂ ਫੜੇਗੀ ਤੇ ਜਿਹੜੇ ਬਜ਼ੁਰਗ ਲੋਕ ਆ ਉਹ ਕਿੱਥੇ ਜਾਣਗੇ? ਸੋ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਚਿੱਟਾ ਵੇਚਦੇ ਆ ਉਹਨਾਂ ਦੇ ਉੱਤੇ ਜਿਹੜਾ ਸ਼ਿਕੰਜਾ ਆ ਸਹੀ ਤਰੀਕੇ ਨਾਲ ਜਿਹੜਾ ਕੱਸਿਆ ਜਾਵੇ, ਘਰ ਕਿਸੇ ਦਾ ਨਾ ਤੋੜੇ ਜਾਣ, ਕਿਉਂਕਿ ਕਿਸੇ ਕੋਲ ਵੀ ਅਥਾਰਟੀ ਨਹੀਂ ਹੈਗੀ ਕਿਸੇ ਦੇ ਘਰ ਇਸ ਤਰ੍ਹਾਂ ਜਿਹੜੇ ਤੋੜ ਦਿੱਤੇ ਜਾਣ। ਇਹ ਤਾਂ ਇਹੀ ਗੱਲ ਹੋ ਗਈ ਕਿ ਦਿੱਲੀ ਦੀ ਜਿਹੜੀ ਪਬਲਿਸਿਟੀ ਆ ਹੁਣ ਪੰਜਾਬ ਦੇ ਵਿੱਚ ਜਿਹੜੇ ਸਿਆਸੀ ਲੋਕ ਆ ਪਾਉਣਾ ਚਾਹੁੰਦੇ ਆ, ਕਿਉਂਕਿ 2027 ਦੇ ਵਿੱਚ ਜਿਹੜੇ ਫਿਰ ਇਲੈਕਸ਼ਨ ਆਣਗੇ, ਉਸ ਤੋਂ ਬਾਅਦ ਨਸ਼ੇ ਦਾ ਜਿਹੜਾ ਮੁੱਦਾ ਚੱਕ ਕੇ ਵੋਟਾਂ ਦਿੱਤੀਆਂ ਜਾਣਗੀਆਂ। ਸੋ ਸਰਕਾਰ ਨੂੰ ਵੀ ਸਾਡੇ ਵੱਲੋਂ ਅਪੀਲ ਹੈ, ਇੱਕ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਕਰਨ। ਜੇ ਚਿੱਟਾ ਤੁਸੀਂ ਬੰਦ ਕਰਵਾਉਣਾ ਚਾਹੁੰਦੇ ਹੋ, ਸੋ ਸਹੀ ਤਰੀਕੇ ਨਾਲ ਬੰਦ ਕਰਵਾਇਆ ਜਾਵੇ। ਪਹਿਲੇ ਬੰਦੇ ਦੀ ਇਨਕੁਆਇਰੀ ਕੀਤੀ ਜਾਵੇ ਕਿ ਉਹ ਕਿੰਨਾ ਕੁ ਗਲਤ ਹੈ ਤੇ ਕਿੰਨਾ ਕੁ ਸਹੀ ਹੈ, ਤੇ ਉਸ ਤਰੀਕੇ ਦੇ ਨਾਲ ਜਿਹੜੀ ਉਹਨੂੰ ਆ ਸਜ਼ਾ ਦਿੱਤੀ ਜਾਵੇ। ਸੋ ਇਸ ਤਰ੍ਹਾਂ ਦੀ ਖਬਰਾਂ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਲੁਧਿਆਣਾ।